ਪ੍ਰਸ਼ਾਦ ਲੱਗਦਾ। ਦਸਮ ਪਾਤਸ਼ਾਹ ਨੇ ਲਿਖਿਆ, "ਬਿਦੇਸ ਸਾਕੀਆ ਸਾਗਰੇ ਸਬਜ਼ ਰੰਗ, ਮਾਰਾ ਬਕਾਰਸਤ ਦਰ ਵਕਤ ਜੰਗ। ਬਿਦੇਸ ਸਾਕੀਆ ਸਾਗਰੇ ਸਬਜ਼ ਗੂੰ, ਕਿ ਮਾਰਾ ਬਕਾਰਸਤ ਜੰਗ ਅੰਦਰੂੰ।" ਧਰਮ ਤਾਂ ਅਸੀਂ ਪੜ੍ਹਿਆ ਹੀ ਨਹੀਂ, ਪੜ੍ਹੀ ਤਾਂ ਅੰਗਰੇਜ਼ੀ ਹੈ।
ਅੰਗਰੇਜ਼ੀ ਪੜ੍ਹੀ ਹੈ।
ਗੱਲਾਂ ਕਰਦੇ ਤੁਸੀਂ ਧਰਮ ਦੀਆਂ।
ਇੱਕ ਉਹਦੀ ਤੁਕ ਦੀ ਨਹੀਂ ਸਮਝ ਆਈ ਵੀ ਜਿਹਦੇ ਨਾਲ ਮੱਤ ਦੂਰ ਹੁੰਦੀ ਹੋਵੇ, ਹਾਂਜੀ।
ਜਿਤ ਖਾਧੇ ਮਤ
ਦੂਰ ਹੋਏ ਬਰਲ। ਹਾਂ, ਜਿਤ ਖਾਧੇ।
ਜਿਤ ਖਾਧੇ। ਹਾਂ। ਕੀ ਖਾਧੇ?
ਪੀਣੇ ਵਾਲੀ ਗੱਲ
ਨਹੀਂ, ਸੁਣ, ਉਹਨਾਂ ਦੀ ਗੱਲ ਸੁਣ।
ਖਾਧੇ ਅਰ ਪੀਤੇ ਦੀ ਗੱਲ ਹੀ ਨਹੀਂ। ਹਾਂ। ਕੀ ਖਾਧੇ? ਹਾਂ। ਬਟ ਹਾਂ। ਦੁੱਧ ਪੀ ਕੇ ਬਦਾਮ ਖਾ ਕੇ ਹੋ ਜਾ ਫੇਰ। ਹਾਂ। ਦੁਰਮਤ ਮਧ ਜੇ ਪੀਵਤੇ, ਬਿਖਲੀ ਮਤ ਕਮਲੀ। ਆਹ ਦੱਸੀ ਹੋਈ ਹੈ ਗਾਂਹ। ਇੱਕ ਪੰਕਤੀ ਨਾਲ ਉਹ ਦੂਈ ਵੀ ਪੜ੍ਹ ਲਓ।
ਨਹੀਂ, ਦੂਸਰੀ ਵੀ ਹੈ।
ਉਹ ਪੜ੍ਹਦੇ ਜਿਹੜੀ ਤੁਹਾਡੇ ਮਤਲਬ ਦੀ।
ਜਿਹੜੀ ਸਾਨੂੰ ਸੂਟ ਕਰਦੀ ਹੈ।
ਜਿੰਨੀ ਉਹਦਾ ਜਵਾਬ ਉਹ ਨਹੀਂ ਪੜ੍ਹਦੇ।
ਜਿੰਨੀ ਸਮਝ ਹੈਗੀ ਹੈ।
ਕਿਉਂ ਨਹੀਂ ਸਮਝ? ਲੁਕੋਈ ਹੋਈ ਹੈ। ਸਮਝ ਸਾਰੀ ਹੈ, ਸ਼ਰਾਰਤ ਹੈ। ਲੁਕੋਈ ਹੋਈ ਹੈ। ਸਾਬਤ ਕੀਤੀ ਹੈ। ਭੰਗ ਦੀਆਂ ਮੁੱਠੀਆਂ ਦਿੱਤੀਆਂ ਬਾਬਰ ਨੇ ਸੱਤ ਗੁਰੂ ਨਾਨਕ ਨੂੰ, ਇਤਿਹਾਸ ਲਿਖਿਆ ਹੋਇਆ ਹੈ। ਪਰ ਮੀਣਿਆਂ ਕੀ ਗੱਲ? ਇਹ ਤਾਂ ਮੀਣੇ ਨੇ। ਇਹ ਤਾਂ ਮੀਣਿਆਂ ਦੀ, ਸਿੱਖੀ ਤਾਂ ਮੀਣਿਆਂ ਦੀ ਹੈ ਤੁਹਾਡੇ। ਗੁਰੂ ਵਾਲੀ ਕਿੱਥੇ ਹੈ? ਉਹ ਤਾਂ ਕਹਿੰਦਾ, "ਤਬੋ ਰਾਜ ਰਾਜੋ ਨਰਕ।" ਤੁਸੀਂ ਮੰਗਦੇ ਹੋ ਰਾਜ, ਜਾਓ ਨਰਕ ਨੂੰ ਫਿਰ।
ਲੈ ਲਓ।
ਨਹੀਂ, ਆਪਣਾ ਰਾਜ ਮੰਗਦੇ ਆ ਨਾ।
ਜਾਓ ਨਰਕ।
ਸ੍ਰਿਸ਼ਟੀ ਦਾ ਰਾਜਾ ਤਾਂ ਰਾਜ ਕਰ ਰਿਹਾ, ਉਹ ਸਾਨੂੰ
ਰਾਜਾ ਤਾਂ ਕੋਈ ਹਰਸਮਾਨ ਨਹੀਂ ਰਾਜਾ। ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ। ਅਕਾਲੀ ਫੂਲਾ ਸਿੰਘ ਤੋਂ ਨਹੀਂ ਰਾਜ ਹੈ, ਨਾ ਉਹਦਾ ਹੀ ਹੈ। ਜਿਹਨੇ ਰਾਜ ਲਿਆ ਰਣਜੀਤ ਸਿੰਘ ਨੇ, ਮੂਰਤੀਆਂ ਵੀ ਉਹਨੇ ਹੀ ਲਿਆਂਦੀਆਂ ਪਰਕਰਮਾ ਚ। ਲਿਆਓ ਮੂਰਤੀਆਂ, ਰੱਖ ਲਓ ਫਿਰ, ਲੈ ਲਓ ਰਾਜ। ਮੂਰਤੀਆਂ ਭੁੱਲ ਗਏ, ਰਾਜ ਯਾਦ ਹੈ। ਗੱਲਾਂ ਮਾਰ।
ਗੱਲਾਂ ਹੀ ਆ, ਗੱਲਾਂ ਹੀ ਆ, ਗੱਲਾਂ ਹੀ ਸਾਰੀਆਂ।
ਗੋਲਕ ਦੇ ਸਿੱਖ ਹੋ ਤੁਸੀਂ।
ਸਾਰੀਆਂ ਗੱਲਾਂ, ਸਾਰੀਆਂ।
ਗੋਲਕ ਦੇ ਸਿੱਖ ਹੋ, ਗੁਰੂ ਵਾਲੇ ਹੈ ਹੀ ਨਹੀਂ।
ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਹੈ ਨਹੀਂ।